ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਹੁਣ ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਸਵੇਰ ਦਾ ਟਾਈਮ ਹੈ, ਟਾਈਮ ਦਸ ਵੱਜ ਗਏ। ਅੱਜ ਸਵੇਰ ਦਾ ਮੀਂਹ ਪਈ ਜਾਂਦਾ, ਸਾਢੇ ਦਸ ਹੋ ਗਏ। ਮੀਂਹ ਅੱਜ ਸਵੇਰ ਦਾ ਪਈ ਜਾਂਦਾ ਹੈਗਾ। ਹੁਣ ਗੜੇ ਵੀ ਆ ਕੇ ਹਟੇ ਨੇ। ਮਾਸੀ ਆਪਣੇ ਵੀ ਆਏ ਸੀ, ਹੋਰ ਆਪਾਂ ਨੂੰ ਪਤਾ ਨਹੀਂ ਲੱਗਿਆ। ਤੇ ਨਵੀਂ ਕਹੇ ਗੜੇ ਨੇਗੇ, ਸੱਟ ਤੇ ਗੜੇ ਵੱਜਦੇ ਨੇ। ਮੈਂ ਤੇ ਮਾਸੀ ਮੰਨੀਏ ਨਾ ਵੀ ਗੜੇ ਨਹੀਂ ਹੈਗੇ।
ਕੜੇ ਇੱਕ ਇੱਕ ਕੜੇ ਵੱਜ ਸੁਪਰ ਬੱਟਾਂ
ਕੋਈ ਕੋਈ ਅਸੀਂ ਤੋਂ ਅੱਗਵਾਲ ਵੱਧਦਾ ਹੈਗੀ, ਉੱਥੇ ਛੜਾਕਾ ਆ ਗਿਆ, ਆਪਣੇ ਕੋਈ ਕੋਈ ਆ ਸੀਗਾ। ਤੇ ਹੁਣ ਮਾੜਾ ਜਿਹਾ ਖੜਾ ਹੈਗਾ। ਅਸੀਂ ਗਏ ਸੀ ਭੋਗ ਤੇ, ਤੇ ਸੁਖਮਨੀ ਸਾਹਿਬ ਦਾ ਹੀ ਪਾਠ ਦਾ ਭੋਗ ਸੀਗਾ। ਵਿਚਾਰਿਆਂ ਨੇ ਪ੍ਰਸ਼ਾਦਾ ਮਸਾਂ ਛਕਾਇਆ ਨਾ। ਉਧਰੋਂ ਮੀਂਹ ਦਾ ਜ਼ੋਰ, ਉਧਰੋਂ ਮਹਾਰਾਜ ਦੀ ਸਵਾਰੀ ਲੈਣ ਆ ਗਏ। ਉਹ ਬਹੁਤ ਔਖਾ ਹੋ ਜਾਂਦਾ ਬਈ ਵਿਆਹ ਸ਼ਾਦੀ 'ਚ ਇਸ ਤਰ੍ਹਾਂ ਨਾ। ਰੱਬ ਬਸ ਵਿਚਾਰਿਆਂ ਨੂੰ ਚਾਰ ਦਿਨ ਦੇ ਦੇ। ਉਹੀ ਗੱਲ, ਇਹਨਾਂ ਨੂੰ ਚਾਰ ਦਿਨ ਦੇ, ਇੰਨੇ ਹੋਰ ਵਿਆਹ ਸ਼ੁਰੂ ਹੋਇਆ ਨਾ, ਫਿਰ ਆਪਾਂ ਫੇਰ ਕਹਿ ਦਿੰਦੇ ਹੈਗੇ ਦਿਨ ਹੀ ਮੀਂਹ ਦੇ ਨੇਗੇ। ਹੁਣ ਸੋਹਣੀ ਧੁੱਪ ਲੱਗਦੀ ਹੈ, ਸੂਰਜ ਆ ਗਿਆ।
ਬੈਠੀਆਂ ਖਾਈ ਜਾਂਦੀਆਂ ਸੀ ਬੁੜੀਆਂ।
ਕੌਣ?
ਆਪਾਂ ਤਾਂ ਉੱਠ ਕੇ ਆ ਗਏ ਸੀ, ਇਹਦੇ ਵਿੱਚ ਖਾਈ ਵੀ ਜਾਂਦੀਆਂ।
ਹਾਂ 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 ਫਿਰ ਜਿਹੜੇ ਉਹ ਜਿਹੜੀ ਨੂੰ ਉਦੋਂ ਥਾਂ ਨਹੀਂ ਮਿਲੀ ਤੇ ਆਪਾਂ ਪ੍ਰਸ਼ਾਦਾ ਪਾਣੀ ਛਕੇ। ਹੁਣ ਕੱਪੜੇ ਹੁਣ ਪਾਏ ਨੇ ਮਸ਼ੀਨ 'ਚ, ਭਾਂਡੇ ਹਜੇ ਨੇ ਵੀ ਹੁਣ ਸਾਫ਼ ਕਰੀ। ਇਹਨਾਂ ਨੇ ਰੋਟੀ ਬਾਅਦ 'ਚ ਖਾਧੀ ਹੋਊਗੀ ਦਾਦੇ ਪੋਤੀ ਨੇ ਨਾ। ਤੇ ਹੋਰ ਕੰਮ ਧੰਦੇ ਆਪਣੇ ਸਾਰੇ ਨਿਬੜ ਗਏ। ਕੱਲ ਕੱਖ ਮੈਂ ਵਧੀਆ ਰਹੀ ਅੰਦਰ ਸਿੱਟ ਲਿਆ, ਅੱਜ ਫਟਾਫਟ ਤੜਕੇ ਪਾਤੇ। ਉਧਰੋਂ ਮੀਂਹ, ਉਧਰੋਂ ਉਹੀ ਗੱਲ ਹੈ, ਕੱਖਾਂ ਦਾ ਟਾਈਮ ਸੀਗਾ ਨਾ, ਕੱਖ ਪੈ ਗਏ। ਚਲੋ ਹੁਣ ਆਪਾਂ ਦਿਨ ਦੇ ਕੰਮ ਦੇਖ ਲਿਆਂਗੇ ਕੀ ਕੀ ਕਰਨੇ ਨੇ। ਹਜੇ ਤਾਂ ਆਪਣੀਆਂ ਪੀੜ੍ਹੀਆਂ ਪਰੁੰਨੀਆਂ ਪਈਆਂ ਨੇ, ਬਾਕੀ ਆਪਾਂ ਸਮਾਨ ਦਿਖਾਉਣਾ ਕੱਲ ਕਿਹੋ ਜਿਹੇ ਕੰਬਲ ਕਿੰਨੇ ਕਿੰਨੇ ਦੇ ਲੈ ਕੇ ਆਏ ਨਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਵੀਡੀਓ ਦੇ ਨਾਲ ਬਣੇ ਰਹੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ, ਫੇਰ ਮਿਲਾਂਗੇ ਹੁਣ। ਬਿੰਦੇ ਬਿੰਦੇ ਕਦੇ ਗੜੇ ਕਦੇ ਮੀਂਹ। ਇੱਕ ਵਾਰ ਗੜੇ ਵੀ ਆਏ ਸੀ ਵੀ ਦੇਖੇ ਸੀਗੇ।
ਹੂੰ ਬੜੀ ਕੋਈ ਪਟਿਆਲੇ ਵਾਲੇ ਭਾਈ।
ਹਾਂ, ਆਪਣੇ ਘੱਟ ਨੇ ਇੱਧਰ ਤੋਂ ਵਾਲ ਵੱਧ ਸੀ।
ਠੀਕ ਬਾਬਾ ਵਾਹਿਗੁਰੂ, ਸੁੱਖ ਸ਼ਾਂਤੀ ਰੱਖੇ।
ਆਉਣਾ ਤਾਂ ਕੀ ਹੈਗਾ, ਇਹ 'ਚ ਤਾਂ ਗਰਮੀ ਵਾਲੇ ਕੱਪੜੇ ਨੇਗੇ। ਆਹ ਸੂਟ ਮੈਂ ਕਿੱਦਣ ਦੀ ਭਾਲਦੀ ਫਿਰਦੀ ਆ।
ਵੀ ਉੱਥੇ ਤਾਂ ਗਰਮੀ ਹੋਊ ਹੁਣ।
ਹੋਰ ਤਾਂ ਹੀ ਤਾਂ ਲਿਆਂਦੇ ਨੇ ਗਰਮੀ ਵਾਲੇ ਕੱਪੜੇ।
ਹੂੰ। ਕਿਤੇ ਗਰਮ ਲੈ ਜੀ, ਕਿਤੇ ਹੋ ਜੇ ਭੁੱਬਲ।
ਗਰਮ ਤਾਂ ਕਿਵੇਂ ਲੈ ਜੂ,
ਹੂੰ।
ਗਰਮ ਤਾਂ ਕਿਵੇਂ ਲੈ ਜੂ। ਸਾਰੇ ਕਦੇ ਕੱਢ ਕੇ ਉਹ ਚ ਪਾ ਲਾ, ਕਦੇ ਕੱਢ ਕੇ ਉਹ ਚ ਪਾ ਲਾ, ਸਭ ਦੀਆਂ ਤਾਹਾਂ ਖਰਾਬ ਕਰੀਆਂ ਪਈਆਂ ਨੇ। ਬਾਅਦ ਚ ਹੀ ਰੱਖੂੰਗੀ। ਇੱਕ ਤੁਹਾਡੀ ਆ ਪਈ ਹੈ ਟੀ-ਸ਼ਰਟ
ਇਹ ਵੀ ਗੱਲ ਆ, ਗਰਮੀ ਵਾਲੀਆਂ ਨੇ ਇਹ ਵੀ।
ਹਨਾ, ਆਹ ਗਰਮੀ ਵਾਲੇ ਕੱਪੜੇ ਨੇ, ਇਹ ਦੋ ਨੇਗੀਆਂ
ਦੋ ਹੋਣਗੀਆਂ। ਆ ਤੀਜੀ ਵੀ ਹੋਊਗੀ।
ਹੈ ਨਾ, ਦੋ ਹੀ ਨੇ।
ਦੋ ਤਿੰਨ ਹੋਣਗੀਆਂ ਇਹ। ਹਾਂ ਹਾਂ।
ਹਾਂ ਦੋ ਹੀ ਨੇ, ਇੱਕ ਕੁੜਤਾ ਪਜਾਮਾ ਹੈਗਾ।
ਇੱਕ ਉਹ ਥੱਲੇ। ਬਸ ਆਹ ਕੁੜਤਾ ਪਜਾਮਾ।
ਹੂੰ
ਬਸ ਠੀਕ ਆ।
ਆਹ ਤੁਹਾਡੇ ਗਰਮੀ ਵਾਲੇ ਆ ਗਿਆ, ਆਹ ਤਾਂ ਸਿਲਾਈ ਸਰਦੀਆਂ ਵਾਲਾ ਤੇ ਸਿਲਾਈ ਕਰਾਉਣ ਵਾਲਾ ਹੈਗਾ।
ਕੱਢ ਬਾਹਰ ਫਿਰ।
ਆਹ ਗਰਮੀ ਵਾਲੇ ਕਰਾ ਲਓਗੇ ਹੁਣ?
ਚਲ ਪਾਈ ਕਰਤਾ ਬੇਲਾ, ਜਿੰਨੇ ਕੋਚ ਪਏ ਪਾ ਦੂੰਗੀ, ਬਾਕੀ ਫਿਰ ਬਾਅਦ ਚ ਦੇਖੂ। ਪਾਈ ਦੇ ਮੈਂ ਰਜਾਈਆਂ ਨੇ ਵੀ ਤਾਹਾਂ ਕਰਨ ਵਾਲੀਆਂ ਪਈਆਂ ਨੇ ਸਾਰਿਆਂ ਦੀਆਂ।
ਆ
ਪ੍ਰੈਸਾਂ
ਹੋਰ
ਉੱਥੇ ਕਿਹੜਾ ਕੋਟ ਪਊਗਾ। ਆ ਦੇ ਜਿਵੇਂ ਆ ਰਹਿੰਦਾ ਗਾ, ਆ ਰਹਿੰਦਾ। ਇਹਦੇ ਮੈਂ ਇਕੱਠੇ ਕਰ ਕਰ ਰੱਖੀ ਗਈ ਤੁਹਾਡੇ ਮਾਂ, ਫੇਰ ਰੱਖੋਗੇ ਮੇਰੇ ਕੱਪੜੇ ਖਲਿਆ ਤੋਂ। ਹੁਣ ਇਹਨਾਂ ਨਾਲ ਟੀ-ਸ਼ਰਟਾਂ ਤੇ ਲੋਰਾਂ ਲਾਓ ਜਿਵੇਂ ਲਾਉਣੀਆਂ ਨੇਗੀਆਂ।
ਕੀ ਪਾਈ ਜਾਓ, ਉਹ ਕੱਢ ਟੈਗ ਲਾ ਦੇ ਇਹਨਾਂ ਦਾ।
ਇੰਨਾ ਬਰੀਕ ਹੁੰਦਾ ਬੀਬੀ ਇਹ, ਹੋਰ ਨਹੀਂ ਕੁਛ ਪੈਂਦਾ ਤੇ ਡਿਜ਼ਾਈਨ?
ਹਾਂਜੀ। ਹੋਰ ਕੀ ਪਾਉਣਾ ਤੇ ਇਹਦੇ ਚ? ਇਹ ਸਾਰਿਆਂ ਨਾਲੋਂ ਸੌਖਾ ਸੂਟ ਹੈ।
ਉਹ ਕੀ
ਫਿਰ ਆਪਾਂ ਨੀਲਾ ਹੀ ਗੋਲਾ ਬਣਾ ਮੰਗਾ ਲੈਣਾ ਸੀ ਨਾ ਉਦੋਂ, ਹਰਾ ਕਾਹਤੋਂ ਮੰਗਾਇਆ?
ਦੇਖੀ ਨਹੀਂ ਹੈਗੇ ਉੱਥੇ
ਮਿਲਿਆ ਨਹੀਂ।
ਐਂ ਲੈ ਲਈ ਤੇ ਦਰਜੀ।
ਅੱਛਾ ਹਾਂ, ਨੀਲਾ ਮਿਲਿਆ ਨਹੀਂ।
ਇਹ ਇੱਕੀ ਸਾਲ ਦਾ ਸੂਟ ਹੈ।
ਰੰਗ ਤਾਂ ਆਉਂਦੀ ਹੁਣੇ, ਉਹੀ ਨਹੀਂ ਮਿਲਿਆ।
ਹਮ।
ਨਾਲੇ ਦੀ ਗੰਢ ਕਿੰਨੀ ਸੋਹਣੀ ਦਿੱਤੀ ਸੀ।
ਜਿਹੜੇ ਕੱਲ ਉਹ ਲੈ ਕੇ ਆਏ ਮੈਂ ਉਹ ਲੈ
ਆਹ ਦੇਖ ਕੈਂਪਰੀਆਂ, ਉਹ ਵੀ ਆ ਸੀ ਮੇਰੇ ਕੋਲ ਹੀ ਨੇਗੇ।
ਕੱਲ ਵੀ ਲਿਆਏ ਹੋਰ।
ਸਾਰਾ ਕੁਝ ਹੁਣ ਪਾਉਣਾ।
ਹੋਰ ਤਾਂ ਹੀ ਉੱਥੇ ਭਾਈ ਹਜੇ ਆਇਆ ਨਾ, ਫਿਰ ਉਹਨੂੰ ਦੁਬਾਰੇ ਫੋਨ ਕਰਾਇਆ ਮੈਂ, ਮਹਾ ਵੀ ਆਪਾਂ ਤਾਂ ਹੁਣ ਇੰਨਾ ਕੰਮ ਹੈ ਘਰੇ ਕਰਨ ਵਾਲਾ।
ਕਿੰਨਾ ਬਰੀਕ ਆ ਨਾ ਬੀਬੀ, ਇਹਦਾ ਮੱਤ ਵਾਲਾ ਵੱਜਦਾ ਹੋਊਗਾ।
ਭੱਜ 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 ਭੱਜ। ਹਾਂਜੀ।
ਐਨਕ ਲੱਗੀ ਹੋਈ ਤੇਰੇ?
ਇਹਦੇ ਉੱਤੇ ਕਿਹੜਾ ਪਊਗਾ ਹਰਾ?
ਹਥਿਆਰ ਸਾਰੇ ਪੂਰੇ ਨੇ।
ਹੂੰ।
ਇਹਦੇ ਉੱਤੇ ਜਿਹੜਾ ਰੰਗ ਉਹ ਬੜਾ ਸੋਹਣਾ ਹੈਗਾ ਇੱਕ।
ਉੱਤੇ ਵੀ ਪਊ
ਹੁਣ ਤਾਂ ਕਸਿਆ ਨਹੀਂ
ਇੱਧਰ ਬੀਬੀ
ਹਜੇ
ਰਾਜ।
ਕੋਲੇ ਹੈ, ਇਹਦੇ
ਰਾਜ ਕਸੇ
ਹੈ ਬੀਬੀ?
ਨਾਲ ਸਰਨਾ ਨਹੀਂ।
ਹੈ ਰਾਜ।
ਹੂੰ
ਆਖਿਆ ਲੱਗ ਮੈਂ ਹਰਾ ਪਾ, ਤੁਸੀਂ ਕਹਿੰਦੇ ਨੀਲਾ ਪਾ ਕੇ ਫੇਰ ਹਰਾ ਪਾ ਦੀ।
ਕੁਛ ਨਹੀਂ ਹੁੰਦਾ ਬੀਬੀ, ਇਹ ਤਾਂ ਕੋਈ ਨਹੀਂ ਕਹਿੰਦਾ।
ਕੌਣ ਕਹਿੰਦਾ?
ਮੈਂ ਤਾਂ ਆਖਿਆ ਵੀ ਮੈਂ ਮੈਂ ਆਖਿਆ ਵੀ ਸਾਰਾ ਹਰਾ ਪਾ ਦਿੰਦੀ ਆ।
ਅਸੀਂ ਕਿਹਾ ਬੀਬੀ ਕਹਿੰਦੀ ਪਹਿਲਾਂ ਢੇੜ ਦੇ, ਮੈਂ ਢੇੜ ਕਦੋਂ ਹੁਣ ਜੋ ਮੈਂ ਹੈਗਾ ਦੇਖੀ ਜਾਊਗਾ ਵੀ।
ਚਲੋ ਕੱਪੜਾ ਲੱਗ ਜੂ, ਆਪਾਂ ਕਿਹੜਾ ਕਿਸੇ ਨੂੰ ਖੋਲ ਕੇ ਦਿਖਾਉਣਾ ਹੈਗਾ।
ਉੱਪਰ ਕੱਪੜਾ ਲੱਗ ਜੂ, ਹੋਰ ਕੀ ਹੈਗਾ।
ਇਹ ਤਾਂ ਹੀ ਹੁੰਦੇ ਨੇ ਕਈ ਵੀ ਪਾਉਂਦੇ।
ਠੀਕ ਆ।
ਦਿਖਾਉਣ ਨੂੰ ਕਿਹੜਾ ਫਿਰ ਕੋਈ ਕੁਛ ਕਹੇ।
ਠੀਕ ਹੈ, ਕਿਵੇਂ ਬੀਫ ਨਹੀਂ ਜਿਵੇਂ ਬੁੜੀਆਂ ਦੀਆਂ ਸਲਵਾਰਾਂ ਹੁੰਦੀਆਂ।
ਹੋਰ ਕਿਹੜੀ?
ਉਹ ਦਿਖਾਵਾਂ ਕੈਂਪਰੀਆਂ।
ਹਾਏ ਆ ਕੇ ਡਿੱਗ ਗਿਆ।
ਹਾਏ ਮੇਰਾ ਸਮਾਨ ਬਾਲਾ ਹੋ ਗਿਆ।
ਇਹਦੇ ਮੂਹਰੇ ਭੀੜੀ ਆ, ਇਹਦੀ ਭੀੜੀ ਮੂਹਰੇ ਵੀ।
ਸਾਰੀਆਂ ਦੀ ਭੀੜੀਆਂ ਨੇ, ਮੈਂ ਦੇਖ ਲੀਆਂ।
ਸਾਰੀਆਂ ਨਹੀਂ ਹੋਣੀ। ਚੱਲ ਦੂਜੀ ਆ।
ਇਹ ਤਾਂ ਪੁਰਾਣੀ ਹੈ ਜਿਹੜੀ ਤੁਸੀਂ ਆਮ ਪਾਉਂਦੇ ਹੁੰਦੇ ਹੋ।
ਨਾ ਹੁਣ ਤਾਂ ਲੈਂਦੀ ਆ ਸੀ।
ਹੂੰ
ਦੇਖ, ਇਹਦੀ ਵੀ ਖੁੱਲੀ ਆ।
ਹਾਂ ਇਹਦੀ ਵੀ ਖੁੱਲੀ ਹੈਗੀ।
ਦੋ ਦੀ ਭੀੜੀਆਂ ਨੇ।
ਠੀਕ ਆ, ਫਿਰ ਇਹ ਮੈਂ ਦੋ ਹੀ ਦੇਖੀਆਂ ਹੋਣਗੀਆਂ। ਲੈ ਫੜੋ ਆਹਾ।
ਵੱਡੀਆਂ ਕਰਾ ਕੇ ਲਿਆਉਣੇ ਨੇ।
ਨਾ ਕੁਛ ਨਹੀਂ ਕਰਾਉਣਾ ਹੈਗਾ।
ਸਾਧ।
ਸਾਧ ਪੈਰੀ ਹੱਥ ਲਾ ਦੋ।
ਕੋਈ ਨਾ ਲਾਉਣੀ, ਖੜ ਜਾ।
ਕੱਲਾ ਕੱਲਾ।
ਖੜ ਜਾ ਖੜ।
ਉਹ ਸਾਰੇ ਮਚਰਾ ਤੇ ਜਿਹੜੇ ਉੱਥੇ ਪਏ ਸੀਗੇ ਚੱਕ ਤੇ
ਹੂੰ, ਮੈਂ ਛਿੜਤੇ ਨੇ ਵਿੱਚ। ਅਜੇ ਮੈਂ ਝਾੜੂ ਨਹੀਂ ਤਿਆਰ ਨਹੀਂ, ਉਹ ਵੀ ਲਾ ਦੂੰ।
ਢੇਰ ਲੱਗਿਆ ਪਿਆ ਸੀਗਾ। ਲਓ ਜੀ, ਹੁਣ ਆਪਾਂ ਟੈਚੀ ਚ ਪਾਤੇ ਕੱਪੜੇ ਪ੍ਰੈਸ ਕਰ ਕਰ, ਸਾਰਾ ਵਜਨ ਵੁਜਨ ਕਰਤਾ। ਪੰਦਰਾਂ ਕਿਲੋ ਵਜਨ ਕਰਨਾ ਸੀਗਾ ਤੇ ਹੋਇਆਗਾ ਸਾਢੇ ਬਾਰਾਂ। ਜਦੋਂ ਕੋਟ ਕੂਟ ਪੈ ਗਿਆ, ਮੈਨੂੰ ਕੋਟ ਪਾ ਕੇ ਹੋ ਜਾਊਗਾ ਤੇਰਾਂ ਤੇਰਾਂ ਕਿਲੋ ਹੋ ਜਾਊਗਾ।
ਹੋਰ ਸਮਾਨ ਪਾਉਣਾ ਕੁਛ?
ਬਸ ਕੱਲਾ ਕੋਟ ਹੀ ਰਹਿ ਗਿਆ। ਕੋਟ ਵੀ ਉੱਥੇ ਲਾ ਕੇ ਉੱਥੇ ਹੀ ਲਾ ਕੇ ਪਾਉਣਾ ਹੈਗਾ, ਘਰੋਂ ਤਾਂ ਉਹ ਪਾਉਣਾ ਨਹੀਂ ਹੈਗਾ, ਘਰੋਂ ਤਾਂ ਪਾ ਕੇ ਹੀ ਜਾਣਗੇ। ਤੇ ਬਾਕੀ ਆਪਾਂ ਕੱਪੜਾ ਲੀੜਾ ਸਾਰਾ ਅੱਜ ਕੱਪੜੇ ਤਾਂ ਪਾਤੇ ਹਜੇ ਆਪਣੇ ਕੰਬਲ ਉਵੇਂ ਪਏ ਨੇਗੇ ਜਿਹੜੇ ਕੱਲ ਲਿਆਂਦੇ ਸੀ, ਉਹਨਾਂ ਨੂੰ ਹੱਥ ਨਹੀਂ ਲਾਇਆ ਹੈਗਾ ਕਿਉਂਕਿ ਅੱਜ ਟਾਈਮ ਹੀ ਨਹੀਂ ਲੱਗਿਆ ਹੈਗਾ, ਸਾਰਾ ਦਿਨ ਆਈ ਲੰਘ ਗਿਆ ਨਾ। ਹੁਣ ਮੱਝਾਂ ਦਾ ਟਾਈਮ ਹੋਇਆ ਪਿਆ ਹੈਗਾ, ਹੁਣ ਪਾਣੀ ਧਾਣੀ ਪਿਆ ਨੇ, ਗੋਹਾ ਧਾਰ ਵਗੈਰਾ ਨਾ, ਉੱਪਰੋਂ ਰੱਬ ਫੇਰ ਚੜਿਆ ਹੁੰਦਾ ਹੈਗਾ, ਇਹ ਤਾਂ ਬਾਰੀ ਬਾਰੀ ਆਈ ਜਾਂਦਾ ਹੈਗਾ। ਆ ਤਾਂ ਨਾ ਆ ਕਿਸੇ ਕੰਮ ਦਾ ਨਹੀਂ ਹੈਗਾ, ਤਾਂ ਉਹੀ ਪਾਟ ਜਾਂਦਾ ਹੈਗਾ, ਇਹਨੂੰ ਸਾਂਭਣ ਦੀ ਕੋਸ਼ਿਸ਼ ਨਾ ਕਰੀ। ਉਹ ਲਿਫਾਫੇ ਆਪਾਂ ਵੱਡੇ ਸਾਂਭ ਲਏ, ਉਹਦੇ ਵਿੱਚ ਕੰਬਲਾਂ ਵਾਲੇ ਚ ਉਹ ਪੈ ਜਾਣਗੇ। ਕਾਹਦੇ ਵਾਲੇ ਉਹ ਕੰਬਲਾਂ ਵਾਲੇ ਨੇਗੇ?
ਕੰਬਲ ਵਾਲੇ ਲਿਫਾਫੇ ਨਹੀਂ ਆ।
ਹਾਂ, ਉਹਦੇ ਵਿੱਚ ਕੰਬਲ ਪੈ ਜਾ ਕਰੂ ਕੋਈ ਤੀਰਥ ਯਾਤਰਾ ਵਾਸਤੇ।
ਕਿਵੇਂ ਬੀਬੀ ਸ਼ਾਂਤ ਜੀ ਬੈਠੀ, ਚੁੱਪ ਕਰੀਆਂ,
ਹੋਰ ਕੀ ਕਰੀਏ?
ਗੱਲਾਂ ਨਹੀਂ ਕਰਦੀਆਂ।
ਹੈਗੀ।
ਅੱਜ ਦਾਲ ਸਬਜ਼ੀ ਆਪਾਂ ਬਣਾਈ ਨਹੀਂ, ਮਾਸੀ ਤੋਂ ਲਵਾਂਗੇ, ਟਾਈਮ ਹੀ ਨਹੀਂ ਲੱਗਿਆ।
ਮਾਸੀ ਮਾਸੀ ਬੇਬੇ ਬੇਬੇ ਕਿ ਤੂੰ ਲੈ ਲੈ ਭਾਈ, ਮੈਂ ਮਿਰਚ ਧਰ ਕੇ ਖਾ ਲੂੰ ਨਾ ਬਿਲੇ।
ਹੋਰ ਫਿਰ ਹੁਣ ਨਾ ਵੱਧ ਕੱਟੂ ਐ ਮਿਰਚ ਧਰ ਕੇ ਕਿਵੇਂ ਖਾ ਲੂ, ਹਜੇ ਕੱਟੀ ਜਾਂਦੀ ਹੈਗੀ।
ਫਿਰ ਇੰਨੀ ਕਿੰਨੇ ਵਿਚਾਰੀ ਕੋਲੇ,
ਫਿਰ ਆਪਾਂ ਕਿੰਨੇ ਖਾਗੇ?
ਕਿਉਂ, ਗਾਜਰਾਂ ਤਾਂ ਬਥੇਰੀਆਂ ਨੇ।
ਮੈਂ ਤਾਂ ਮਿਰਚ ਖਾ ਲੂੰ।
ਨਹੀਂ, ਆਪਾਂ ਕਿੰਨੇ ਕਾ? ਆਪਾਂ ਤਿੰਨ ਹੀ ਆ, ਤਿੰਨ ਹੀ ਆ, ਕੁਛ ਚਟਣੀ ਪਈ, ਦੋ ਜਣੇ ਜੋਗੀ ਸਬਜ਼ੀ ਪਈ ਹੈਗੀ।
ਚਟਨੀ
ਕੋਈ ਨਾ, ਮੇਰੇ ਕੋਲੇ ਵੀ ਪਈ ਆ ਚਟਨੀ।
ਚਟਨੀ ਤਾਂ ਬੜੀ ਘੈਂਟ ਹੈ। ਮੈਂ ਤਾਂ ਸਬਜ਼ੀ ਖਾਣੀ ਨਹੀਂ ਤੁਹਾਡੀ, ਮੈਂ ਤਾਂ ਸਵੇਰੇ ਵੀ ਨਹੀਂ ਖਾਧੀ, ਮੈਂ ਚਟਨੀ ਖਾ ਲੂੰ।
ਨਾ ਚਟਣੀ
ਕੋਈ ਨਾ, ਨਾਲੇ ਰਾਜ ਜਾਣਦੀ ਆ ਜਿਹਨੂੰ ਸਬਜ਼ੀ ਦਿੱਤੀ ਆ, ਨਾਲੇ ਦੇਖ ਕੇ ਤੇਰੇ ਦਾਲੇ ਆਊਗੀ।
ਆਈ ਹੁੰਦਾਗਾ।
ਉਹ ਨਹੀਂ ਖਾਣੀ ਮੈਂ ਗੋਭੀ ਦੀ।
ਇਹ ਕਹਿੰਦੇ ਕੁਛ ਹੁੰਦੇ ਨੇ, ਕਮਾਉਂਦੇ ਕੁਛ ਹੁੰਦੇ ਨੇਗੇ, ਇਹਨਾਂ ਦੀ ਹਾਮੀ ਭਰਨ ਵਾਲੀ ਮਰ ਜਾਂਦਾਗਾ।
ਹੂੰ।
ਪਾਣੀ ਪਾਵਾਂ, ਗੀਜ਼ਰ ਲਾ ਲਿਆ ਸੀਗਾ,
ਨਾ ਮੈਂ ਨਹੀਂ ਲਾਇਆ ਵੀ।
ਹਜੇ ਮੈਂ ਕੋਟੀ ਵੀ ਨਹੀਂ ਪਾਈ।
ਠੰਡ ਤਾਂ ਇੰਨੀ, ਤੁਹਾਨੂੰ ਠੰਡ ਨਹੀਂ ਲੱਗਦੀ?
ਸਾਰਾ ਦਿਨ ਕੱਪੜਿਆਂ ਨੇ ਕਮਲੇ ਕਰ ਰੱਖਿਆ, ਜੇ ਕਿਸੇ ਤੇ ਜਾਣਾ ਤਾਂ ਕੱਪੜੇ ਬਦਲ ਲਓ, ਆ ਕੇ ਫੇਰ ਬਦਲ ਲਓ, ਤੇ ਸ਼ਾਮ ਨੂੰ ਫੇਰ ਨਾ ਮੱਝਾਂ ਵਾਲੇ ਉਹ ਹੋ ਜਾਂਦੇ ਨੇਗੇ। ਪਾਣੀ ਜ਼ਿਆਦਾ ਹੈ ਨੀ ਗਾ ਗਰਮ, ਟੈਂਕੀ ਭਰ ਲਈ ਸੀਗੀ
ਹਾਂਜੀ।
ਕੋਟੀ ਮੇਰਾ। ਅੱਜ ਮੋਟਰ ਨੇ ਪਾਣੀ ਵਧੀਆ ਦਿੱਤਾ ਹੈਗਾ।
ਇੱਥੇ ਬਣ।
ਲੇਟਾਂ ਦਾ ਪਾਣੀ
ਚਲੋ ਜੀ, ਪਾਣੀ ਪਾਣੀ ਹੋ ਗਿਆ।
ਹੋ ਗਿਆ, ਮੈਂ ਕੱਢ ਗਈ ਸੀ ਕੱਲ, ਇਹ ਪਰਤਿਆਂ ਕਰਕੇ ਵਿੱਚ ਨਹੀਂ ਨਿਕਲਦਾ ਇੰਨਾ ਕਰਿਆ ਕਰ। ਫੜ ਦੋ ਨਾ।
ਉਹ ਤਾਂ ਛਾਤੀ ਪਾਇਆ ਕਰੋ, ਉਵੇਂ ਇੰਨਾ ਕੁਛ ਕਰ ਦਿਓ।
ਕੋਈ ਨਾ, ਜਿੱਦਣ ਫੇਰ ਪਾਇਆ ਉਦਣ ਛੱਤ ਪਾਵਾਂ।
ਹਾਂ।
ਹੁਣ ਉਹੀ ਗੱਲ ਹੈ, ਜਿਵੇਂ ਜਿਵੇਂ ਉਮਰ ਵੱਧਦੀ ਜਾਂਦੀ, ਕੱਲ ਵੀ ਕੰਮ ਵੀ ਕੱਲੇ ਕੱਲੇ ਨੂੰ ਹੁੰਦੇ ਜਾਂਦੇ ਨੇ, ਫਿਰ ਉਹ ਛੱਤ ਪਾ ਕੇ ਠੀਕ ਹੋਊ। ਐ ਜਮੀ ਬੇਕਾਰ ਹੋ ਗਿਆ ਵੀ ਐ ਲੱਗਦਾ ਪਾੜ ਕੇ ਸਿੱਧੀ ਦਾ ਫਾਇਦਾ ਤਾਂ ਕੋਈ ਨਹੀਂ ਹੈਗਾ।
ਬੜਾ ਨੰਗਾ ਕਰ।
ਸ਼ਾਮ ਨੰਗਾ।
ਨਹੀਂ, ਕਿੰਨੇ ਸੋਹਣਾ ਪੰਛੀ। ਐਵੇਂ ਕੀ ਕਹਿੰਦੇ ਨੇ ਇਹਨੂੰ?
ਪਤਾ ਨਹੀਂ
ਲੰਬੀ ਚੁੰਝ ਹੈ, ਬੜਾ ਸੋਹਣਾ ਹੈ, ਰੰਗ ਬਰੰਗਾ ਜਿਹਾ।
ਕੀ ਚੀਜ਼ ਆ ਉਹ ਰੰਗ ਵਾਲੀ ਚੀਜ਼।
ਆ ਬੈਠਿਆ ਆਹ।
ਉਹ ਬੈਠੀ।
ਲੱਕੜ ਬਾਗਾ ਕਹਿੰਦੇ ਹੁੰਦੇ ਨੇ ਇਹਨੂੰ।
ਤੈਨੂੰ ਪਤਾ ਨਹੀਂ, ਪੰਛੀਆਂ ਦਾ ਵੀ ਨਹੀਂ ਪਤਾ ਹੈਗਾ ਕੀ ਪਤਾ, ਨਿੱਕੇ ਨਿੱਕੇ ਵਾਲੇ ਤਰ੍ਹਾਂ ਦੇ ਹੁੰਦੇ ਨੇਗੇ।
ਛੋਟੇ ਛੋਟੇ ਹੁੰਦੇ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀ ਕਹਾਣੀਆਂ ਜਿਹੀਆਂ। ਉੱਡ ਗਿਆ।
ਲਓ ਜੀ, ਹੁਣ ਕੱਢੀਏ ਪਾਣੀ। ਕੰਮ ਤੇ
ਕੱਲ੍ਹ ਜਦੋਂ ਮੈਂ ਤੇ ਪਾਪਾ ਜੀ ਆਏ ਆ ਮੀਂਹ ਪਏ ਤੋਂ ਬਾਅਦ, ਜਿੱਥੇ ਮੱਝਾਂ ਬੰਨਣ ਜਾਏ ਆ।
ਪਾਪਾ ਹੀ ਆਏ ਸੀ ਨਾਲ।
ਹਾਂ, ਗਾਈ ਨਹੀਂ ਫਿਰ ਮੈਂ ਬੰਨ ਸਕਦੀ ਸੀ।
ਹਾਂ, ਮੈਂ ਵੀ ਆਖਿਆ ਮੈਂ ਬੱਚੀ ਕਿਹਨੇ ਬੰਨੀ ਹੋਈ,
ਫਿਰ ਗਾਈ ਨਹੀਂ ਬੰਨ ਸਕਦੀ, ਬੱਛੀ ਨਹੀਂ ਬੰਨ ਸਕਦੀ, ਉਹ ਵੀ ਮੇਰੇ ਮੂਹਰੇ ਉੱਡ ਜਾਂਦੀ।
ਤਾਂ ਹੀ ਤਾਂ ਉਹ ਪਾ ਕੇ ਫੀਡ।
ਜਿਹੜਾ ਫਿਰ ਦੱਸਿਆ ਤੇ ਪਾਈ ਨਹੀਂ ਦੋਨੇ ਦਾਦੇ ਪੋਤੀ ਨੇ।
ਚੱਲ ਦੂਜਾ ਤਾਂ ਪਾਤਾ, ਕੋਈ ਮਰਜ਼ੀ ਹੋਇਆ।
ਜਿੱਧਰ ਦਾਣਾ ਸੀ ਤਾਂ ਮੁੱਠੀ ਮੁੱਠੀ ਸਾਰੀਆਂ ਨੂੰ ਪਾਉਣਾ ਸੀ।
ਦਾਣਾ ਤਾਂ ਸਾਰਿਆਂ ਨੂੰ ਪਾਇਆ, ਫੀਡ ਤਾਂ ਪਾਇਆ ਮੈਂ ਗਾਈ ਨੂੰ।
ਇੱਕ ਕੌਲਾ,
ਹਾਂ, ਪਾਇਆ।
ਕਦੋਂ ਪਾਇਆ?
ਇੱਕ ਕੌਲਾ ਪਾਇਆ ਹੈ।
ਲੈ ਪਾਇਆ ਮੈਂ।
ਇੱਕ ਕੌਲੇ ਨਾਲ ਉਹਨੂੰ ਸੁੱਖਣਾ ਕੀ ਹੁੰਦਾ ਪੁੱਤ, ਦੁੱਧ ਵਾਲੀ ਨੂੰ।
ਚੱਲ ਕੋਈ ਨਾ, ਫਿਰ ਕੌਲਾ ਤਾਂ ਪਾਇਆ ਐ ਤਾਂ
ਧਿਆਨ ਰੱਖ, ਆਏ ਨਹੀਂ, ਧਿਆਨ ਰੱਖਿਆ ਕਰ ਵੀ ਦੂਜਾ ਭਾਂਡਾ ਕਿੱਥੇ ਹੈਗਾ, ਉਹ ਚ ਕੀ ਪਾਇਆ। ਫਿਰ ਅੱਗੇ ਵਾਸਤੇ ਵੀ ਫੇਰ ਕਦੇ ਕੱਲੀ ਰਹੇਂਗੀ, ਕੰਮ ਦਾ ਪਤਾ ਤਾਂ ਹੋਵੇ, ਕਰੋ ਬੇਸ਼ੱਕ ਨਾ।
ਵਿਚਾਰੀ ਭੁੱਖੀ ਤਾਂ ਨਹੀਂ ਮਰੀ।
ਅੱਜ ਤਾਂ ਸੋਹਣਾ ਦਿਨ ਲੱਗਦਾ ਹੈ।
ਇੱਕ ਦਿਨ ਗੁੱਸਾ, ਇੱਕ ਦਿਨ ਨਹੀਂ ਬਸ।
ਚਲੋ ਹਜੇ ਵੀ ਸ਼ੁਕਰ ਹੈ, ਜਿੰਨੇ ਦਿਨ ਹੁਣ ਤੁਸੀਂ ਜਾਓਗੇ ਉਨੇ ਦਿਨ ਹੈ ਤਾਂ ਨਹੀਂ। ਆ ਜਾ ਪਾਣੀ ਕੱਢ।
ਨਹੀਂ ਹੈ। ਮੰਮੀ ਨਾ ਦੇੜੋ, ਹੁਣ ਤਾਂ ਔਖੇ ਜਿਹੇ ਹੋਈ ਇਹਦੇ ਨਾਲ, ਚੁੱਪ ਕਰਕੇ ਕਰਦੇ ਆ ਵਿਚਾਰੇ ਨੂੰ।
ਇਹ ਨਾ ਸਾਡੇ ਕੋਲੇ ਸੂਟ ਰੰਗ ਫੁੱਟ ਗਿਆ ਸੀਗਾ, ਆਹ ਲਾਲ ਹੈ, ਨੀਲਾ, ਨੀਲਾ ਵੀ ਸੋਹਣੀ ਸੀ ਇੰਨਾ ਸੋਹਣਾ। ਇਸ ਤੋਂ ਬਾਅਦ ਵਿੱਚ ਆਹ ਹਰਾ ਆ ਗਿਆ, ਫਿਰ ਇਹ ਇਸ ਤਰ੍ਹਾਂ ਸੋਹਣਾ ਸੀ ਤਾਂ ਨੀਲਾ ਮਿਲ ਜਾਂਦਾ, ਨੀਲਾ ਚੱਲ ਪੈ ਜਾਂਦਾ ਕੋਈ ਗੱਲ ਨਹੀਂ ਸੀ ਨਾ।
ਤੁਸੀਂ ਹੁਣ ਯਾਦ ਨਹੀਂ ਰੱਖਿਆ ਪਾਪਾ ਜੀ।
ਇਹ ਤੇ ਆਪਾਂ ਕੱਪੜਾ ਨਹੀਂ ਲਾਉਣਾ ਹੈਗਾ, ਤਾਂ ਕਰਕੇ ਫਿਰ ਹੁਣ ਆਪਾਂ ਨਾ ਹਰੇ ਦੀ ਬੁਣਾਂਗੇ, ਆਹ ਸਾਰਾ ਦੇੜ ਦਿੰਦੇ ਹਾਂ।
ਪਾਪਾ ਜੀ ਢਿੱਡ ਗਏ ਸੀ ਹੁਣ।
ਹਾਂ ਨਾ, ਫਿਰ ਇੰਨਾ ਕੀ ਕਰਦੇ ਉਹ ਪਿਆ ਆ ਮੰਗਾ ਲੈਂਦੀ ਭੈਣ, ਇੱਕ ਭੈਣ ਨੇ।
ਥੋੜਾ ਯਾਦ ਹੀ ਨਹੀਂ ਆਇਆ।
ਤੇ ਵੀ ਤੁਸੀਂ ਕਹਿੰਦੇ ਸੀ ਨਾ ਵੀ ਦੌਣ ਰੱਖੇ ਵੀ ਇਸ ਤਰ੍ਹਾਂ,
ਰੱਖਦੇ ਨਹੀਂ ਉਹ ਆਹ ਪੀੜੀ ਦੇ ਤਾਂ ਆਪਾਂ ਦੌਣ ਰੱਖਦੇ ਜਿਹੜੀ ਇਹਦੀ ਹੁੰਦੇ ਬੈਂਕ ਦੀ।
ਜਿਹੜੀ ਆਪਾਂ ਬੁਣੀ ਹੈਗੀ ਸੂਤ ਦੀ, ਉਹ ਤੇ ਫਿਰ ਦੌਣ ਰੱਖਣੀ ਆਪਾਂ ਬੈਠੀ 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 ਜਾਂਦੇ ਨਾ, ਫਿਰ ਉਹ ਕਸੀ ਨਹੀਂ ਜਾਂਦੀ ਹੈਗੀ ਕਿਸੇ ਲੋਟ, ਤਾਂ ਕਰਕੇ ਉਹਦੇ ਦੌਣ ਰੱਖੀ ਹੈਗੀ ਵੀ ਦੌਣ ਨਾਲ ਕਸੀ ਜਾਊਗੀ।
ਪਊ, ਢਿੱਲੀ ਹੋ ਜਾਂਦੀ ਹੈ।
ਤੇ ਬੁਣੀਆਂ ਤਾਂ ਇਹਨਾਂ ਦੀ ਵੀ ਜਾਂਦੀ
ਜਾਂ ਇਹਦੀਆਂ ਹੁਣ ਆਪਣੇ ਲਵੇ ਵਾਧੂ ਹੋ ਗਿਆ ਸੀ ਇਹ ਨਾ,
ਬੈਂਤ,
ਤੇ ਫਿਰ ਉਹ ਸੂਤ ਵੀ ਪਿਆ ਸੀ, ਐ ਹੋ ਗਿਆ ਵੀ ਚੱਲ ਇੱਕ ਅੱਧੀ ਵਧੀਆ ਵੀ ਚਾਹੀਦੀ ਹੈਗੀ ਨਾ। ਇਹ ਤਾਂ ਨਹੀਂ ਕੱਪੜਾ ਲਾਵਾਂਗੇ, ਧੋਣੀ ਵੀ ਸੌਖੀ, ਇਸ ਤਰ੍ਹਾਂ ਹੀ ਧੋਤੀ ਜਾਇਆ ਕਰੂਗੀ। ਉਹਦੇ ਤਾਂ ਹੁਣ ਸੋਹਣੀ ਬਣਾ ਕੇ ਰੱਖਾਂਗੇ ਨਾ, ਕਈ ਵਾਰ ਕਿਸੇ ਨੂੰ ਬਾਹਰ ਅੰਦਰ ਦੇਣੀ ਪੈ ਜਾਂਦੀ ਹੈਗੀ,
ਫਿਰ ਕੱਪੜਾ ਲੀੜਾ ਲਾਵਾਂਗੇ, ਜਿਵੇਂ ਆਪਣੇ ਕਈ ਵਾਰ ਪ੍ਰੋਗਰਾਮ ਹੁੰਦਾ ਗਾ,
ਕੋਈ ਆਸ ਗੁਆਂਢ ਚ ਹੁੰਦਾ ਨਾ, ਤਾਂ ਫਿਰ ਦੇਣੀ।
ਸੌਖੇ ਹੁੰਦੇ ਨੇ, ਵਧੀਆ ਲੱਗਦੀ, ਸੋਹਣੀ ਲੱਗ
ਹੁਣ ਆਪਣੀ ਕਿੰਨੀ ਪੀੜ੍ਹੀਆਂ ਨੇ ਛੇ। ਕੱਪੜਾ ਚਾਹੇ ਉਹਦੇ ਸਾਰੀ ਉੱਪਰ ਦੀ ਲਾ ਦੀ, ਜਿੱਦਾਂ ਢਿੱਲੀ ਹੋ ਗਈ ਕੱਪੜਾ, ਜਿਵੇਂ ਧੋਣੇ ਆਂਗੇ ਧੋ ਕੇ।
ਕੱਸ ਕੇ ਉਹਦੇ ਦੁਬਾਰੇ ਫੇਰ ਉਹ ਕਰ ਦਾਂਗੇ।
ਤੇ ਤਾਂ ਕੱਸਤੀ ਉਹ।
ਹਾਂ, ਇਹ ਤਾਂ ਹੁਣ ਕਸੀ ਜਾਊਗੀ।
ਹਜੇ ਤਾਂ ਬੁਣੀ ਹੈ, ਜਿਵੇਂ ਜਿਵੇਂ ਬੈਠਾਂਗੇ ਉਵੇਂ ਢਿੱਲੀ ਹੋਊਗੀ। ਤੇ ਤੇਰਾ ਤੇ ਆਪਾਂ ਕੱਸਦੀ ਆ ਸਾਰਾ ਨਾ, ਵਧੀਆ ਕਰ
ਕੱਲ ਬੁਣੀ ਉਹਦੇ ਕੱਪੜਾ ਲੈ ਲਿਆ ਜਿਹੜੀ ਕੱਲ ਮੈਨੂੰ ਲਾ
ਹੋਰ ਉਹਦੀ ਰਹਿੰਦੀ ਹੈ ਹਜੇ ਮੇਰੀ।
ਚਲ ਕਰੂੰਗੀ, ਹਜੇ ਤਾਂ ਕੰਮ ਹੀ ਆ ਵਿਚਾਲੇ ਪੈ ਗਿਆ।
ਗਿਆਰਾਂ ਵਜ ਗਏ, ਕੱਪੜੇ ਪਏ ਨੇ ਥੋੜੇ ਜਿਹੇ, ਧੋ।
ਤੇ ਅੱਜ ਦੋ ਵਾਰੀ ਧੋਣੇ ਪਏ, ਬਾਹਲੇ ਹੋ ਗਏ।
ਚਲੋ ਜੀ, ਹੁਣ ਆਪਾਂ ਕਰਦੇ ਆਂਗੇ ਬਲੌਗ the and. ਹੁਣ ਆਪਾਂ ਇਹਨੂੰ ਭੇਜ ਦਈਏ।
ਮਿਲਾਂਗੇ ਕੱਲ ਨੂੰ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ, ਵੀਡੀਓ ਬਣ ਕੇ ਦਿਖਾਵਾਂਗੇ ਤੁਹਾਨੂੰ।
ਤੇ ਸਾਫ਼ ਕਰਕੇ ਦੇਖੀਏ। ਸਤਿ ਸ਼੍ਰੀ ਅਕਾਲ।